ਹਾਂਜੀ ਦੋਸਤੋ, ਅੱਜ ਵਿਰਾਜ ਆਇਆ ਸੀ ਦੁਕਾਨ ਤੇ। ਦੇਖੋ, ਡਾਟਾ ਕੇਬਲਾਂ ਦਾ ਘਰ ਬਣਾਈ ਜਾਂਦਾ, ਰੋਡ ਬਣਾਈ ਜਾਂਦਾ ਆਪਦੀਆਂ ਗੱਡੀਆਂ ਦਾ, ਇਹ ਦੇਖ ਸਕਦੇ ਹੋ ਤੁਸੀਂ। ਕੀ ਬਣਾਈ ਜਾਂਦਾ ਪੁੱਤ?
ਰੋਡ।
ਰੋਡ ਬਣਾਈ ਜਾਂਦਾ। ਕਿਹੜੀ ਕਿਹੜੀ ਗੱਡੀ ਹੈ ਤੇਰੇ ਕੋਲ? ਦਿਖਾਈ।
ਇੱਕ ਰੈੱਡ, ਇੱਕ ਯੈਲੋ।
ਹੈਂ? ਆ ਜਿਹੜੀਆਂ?
ਹਾਂ।
ਇਹ ਕਿਹੜੀ ਕਿਹੜੀ JCB ਹੈ ਇਹ?
ਹਾਂ।
ਠੀਕ।
ਚੇਂਜਰ ਆ, ਚੇਂਜਰ।
ਕੀ ਚੀਜ਼?
ਜੇਂਜਰ।
ਜੇਂਜਰ। ਤੇ ਆਹ ਕਿਹੜਾ, ਇਹ ਅੱਗ ਬੁਝਾਉਣ ਵਾਲੀ ਹੈ ਨਾ?
ਅੱਗ ਬੁਝਾਉਣ ਵਾਲੀ।
ਇਹ ਰੋਡ ਬਣਾਈ ਜਾਂਦਾ ਇਹਨਾਂ ਦਾ ਫਿਰ?
ਹਾਂ।
ਹੂੰ।